ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਦੁਨੀਆ ਵਾਸੀ ਸਨਾਤਨ ਧਰਮ ਪ੍ਰੇਮੀਆਂ ਨੂੰ, ਦੇਸ਼ ਪ੍ਰੇਮੀਆਂ ਨੂੰ, ਤਿਰੰਗਾ ਪ੍ਰੇਮੀਆਂ ਨੂੰ, ਭਗਵਾਂ ਪ੍ਰੇਮੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਮਸਕਾਰ। ਸਾਥੀਓ, ਮੈਂ ਤੁਹਾਡਾ ਆਪਣਾ ਨਿਸ਼ਾਂਤ ਸ਼ਰਮਾ, ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦ, ਮੁੱਖ ਸੇਵਾਦਾਰ ਸ਼ਿਵ ਸਾਗਰ ਮਹਾਕਾਲੀ ਮੰਦਿਰ, ਗੁਰਮੋਹਨ ਸਿਟੀ, ਬਟਾਲਾ ਰੋਡ, ਖਰੜ। ਅੱਜ ਜਿਹੜਾ ਮੈਂ ਲਾਈਵ ਆਇਆ, ਸਵੇਰੇ ਸਵੇਰੇ ਲਾਈਵ ਆਉਣ ਦਾ ਕੋਈ ਹੋਰ ਮਕਸਦ ਨਹੀਂ ਹੈ, ਪਰ ਜਦੋਂ ਬਾਈ ਮੈਂ ਵੱਡੇ ਵੀਰ ਅਜੇ ਪਾਲ ਮਿੱਡੂਖੇੜਾ ਜੀ ਦੀ ਇੰਟਰਵਿਊ ਦੇਖੀ, ਗੱਲਾਂ ਸੁਣੀਆਂ ਜਿਹੜੀਆਂ ਉਹਨਾਂ ਨੇ ਪ੍ਰੋ ਪੰਜਾਬ ਚੈਨਲ ਜਾਂ ਹੋਰ daily post, ਹੋਰ ਸਪੋਕਸਮੈਨ ਵੀ ਚੈਨਲਾਂ 'ਚ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਨੇ, ਜਿਹੜੇ ਲਫ਼ਜ਼ ਕਹੇ ਆ, ਉਹਨਾਂ ਦੇ ਕੱਲੇ ਕੱਲੇ ਲਫ਼ਜ਼ ਦੇ ਵਿੱਚ ਅਲੱਗ ਹੀ ਦਰਦ ਸੀਗਾ। ਉਹ ਦਰਦ ਕਿਉਂ ਸੀ? ਜਿਨ੍ਹਾਂ ਨੂੰ ਮੈਂ ਭਿੱਖ ਮੰਗੇ ਕਹਿੰਦਾ, ਕਟੋਰੇ ਮੰਗ ਕੇ ਭਿੱਖ ਮੰਗਣ ਵਾਲੇ ਗੈਂਗਸਟਰ, ਜਿਨ੍ਹਾਂ ਨੂੰ ਆਮ ਆਪਣਾ ਮੀਡੀਆ ਜਾਂ ਸੋਸ਼ਲ ਮੀਡੀਆ ਨਾਮ ਦਿੱਤਾ ਹੈ ਗੈਂਗਸਟਰ, ਜਿਹੜੇ ਕਿ ਸਮਾਜ ਤੋਂ ਨਕਾਰੇ ਹੋਏ, ਵਿਗੜੇ ਹੋਏ, ਜਿਨ੍ਹਾਂ ਨੂੰ ਗਲੀ ਮਹੱਲੇ 'ਚ ਕੋਈ ਮੂੰਹ ਨਹੀਂ ਲਾਉਂਦਾ, ਉਹ ਬੰਦੇ 7 ਅਗਸਤ 2021 ਨੂੰ, ਮੈਨੂੰ ਅੱਜ ਵੀ ਯਾਦ ਹੈ, ਮੈਂ ਮਹਾਮਾਈ ਚਿੰਤਪੁਰਨੀ ਤੋਂ ਵਾਪਸ ਹੀ ਆ ਰਿਹਾ ਸੀ, ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਕੋਲ ਮੈਂ ਪਹੁੰਚਿਆ ਜਦੋਂ, ਤੇ ਉਸੇ ਸੋਸ਼ਲ ਮੀਡੀਆ ਦੀ ਖਬਰ ਚੱਲੀ ਕਿ ਸਾਡਾ ਵੀਰ ਛੋਟਾ ਵਿੱਕੀ ਮਿੱਡੂਖੇੜਾ, ਜਿਹੜਾ ਬੜਾ ਹੀ ਹਸਮੁਖ ਸੁਭਾਅ ਦਾ ਅਕਾਲੀ ਦਲ ਦਾ ਲੀਡਰ ਸੀ ਔਰ ਹਮੇਸ਼ਾ ਹਮੇਸ਼ਾ ਹੱਸ ਕੇ ਬੋਲਦਾ। ਮੈਨੂੰ ਅੱਜ ਤੱਕ ਜ਼ਿੰਦਗੀ 'ਚ ਜਿੰਨੀ ਵਾਰੀ ਮਿਲਿਆ, 20-50 ਵਾਰ ਮਿਲਿਆ, ਜਿੰਨੀ ਵਾਰ ਮਿਲਿਆ ਹੱਸ ਕੇ ਮਿਲਿਆ ਔਰ ਮਿਲਣਸਾਰ ਵੀ ਸੀ ਔਰ ਕੰਮ ਵੀ ਹੁੰਦਾ ਸੀ। ਜਿਵੇਂ ਬਾਈ ਅਜੇਪਾਲ ਜੀ ਨੇ ਗੱਲ ਕਹੀ ਹੈ ਕਿ ਮਿੱਡੂਖੇੜਾ ਜੀ ਦੇ, ਵਿੱਕੀ ਜੀ ਦੇ ਵਰਡ ਹੁੰਦੇ ਸੀਗੇ, ਕੋਈ ਗੱਲ ਨਹੀਂ ਬਈ, ਹੋ ਜਾਏਗਾ। ਉਹ ਹਰ ਕੰਮ ਨੂੰ ਪੋਜ਼ਿਟਿਵ ਤਰੀਕੇ ਨਾਲ ਲੈਂਦਾ ਸੀ। ਉਹ ਕੰਮ ਕੋਈ ਵੀ ਨੂੰ ਅੱਜ ਕੋਈ ਕੰਮ ਸੀ, ਜੋ ਸਰਕਾਰ ਸੀ ਉਹਨਾਂ ਦੀ ਜਾਂ ਕੁਝ ਵੀ ਸੀ। ਅੱਜ ਸਭ ਤੋਂ ਖਾਸ ਗੱਲ ਆ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧ ਸੀ, ਉਹਦੇ ਕਾਂਗਰਸ ਦੇ ਵਿੱਚ ਵੀ, ਉਹਦੇ ਬੀਜੇਪੀ ਦੇ ਵਿੱਚ ਵੀ, ਜਾਂ ਆਮ ਆਦਮੀ ਪਾਰਟੀ, ਸਭ ਅੱਛੇ ਸੰਬੰਧ ਸੀ। ਬੜਾ ਹੀ ਨੇਕ ਦਿਲ ਔਰ ਸੱਚਾ ਸੱਚਾ ਇਨਸਾਨ ਸੀ। ਪਰ ਇਹਨਾਂ ਤੋਂ, ਇਹਨਾਂ ਗੱਦਾਰਾਂ ਤੋਂ, ਜਿਹੜਾ ਗੱਦਾਰਾਂ ਚ ਕੌਣ ਹੈ, ਇਹਨਾਂ ਦਾ ਸਿਰੇ ਸਿਰੇ ਨਾਂ ਤਾਂ ਨਹੀਂ ਲੈਣਾ ਚਾਹੀਦਾ। ਇਹ ਕੋਈ ਅਨਿਲ ਲਾਠਾ, ਕੋਈ ਅਜੇ ਲੈਫਟੀ ਆ, ਪਤਾ ਨਹੀਂ ਲੈਫਟੀ ਆ ਕਿ ਰਾਈਟ ਆ, ਸੱਜਣ ਸਿੰਘ ਭੋਲਾ, ਭੋਲਾ ਪਤਾ ਨਹੀਂ ਕੀ ਆ ਇਹ। ਇਹਨਾਂ ਤਿੰਨਾਂ ਨੂੰ ਤਾਂ ਦੇਤੀ ਹੈ ਜੀ ਜੱਜ ਸਾਹਿਬ ਨੇ ਸਜ਼ਾ ਉਮਰ ਕੈਦ ਦੀ।
ਤੇ ਤਿੰਨ ਕਰ ਦਿੱਤੇ ਬਰੀ, ਅਮਿਤ ਡਾਂਗਰ, ਭੁਪਿੰਦਰ ਸਿੰਘ ਭੁੱਪੀ, ਕੌਸ਼ਲ ਚੌਧਰੀ। ਹੁਣ ਬਰੀ ਆਪਾਂ ਕਿਉਂ ਹੁੰਦੇ ਆ? ਹੋ ਸਕਦਾ ਹੈ ਕਿ ਅਦਾਲਤ ਦੇ ਵਿੱਚ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਕੋਈ ਸਟਰੋਂਗ ਤਰੀਕੇ ਨਾਲ ਐਵੀਡੈਂਸ ਨਹੀਂ ਰੱਖ ਸਕੀ ਹੋਵੇ, ਜਾਂ ਇਹ ਵੀ ਹੋ ਸਕਦਾ ਹੈ ਕਿ ਕਿਤੇ ਬਾਈ ਮਿੱਡੂਖੇੜਾ ਸਾਹਿਬ ਜਿਹੜੇ ਹੈਗੇ ਨੇ, ਇਹਨਾਂ ਦੇ ਐਡਵੋਕੇਟ ਸਾਹਿਬ ਵੱਲੋਂ ਕੁਝ ਚੀਜ਼ਾਂ ਰਹਿ ਗਈਆਂ ਹੋਣ। ਚਲੋ, ਉਹ ਅਦਾਲਤ ਦਾ ਵਿਸ਼ਾ ਹੈ। ਤੇ ਜਿਹੜੇ ਤੁਸੀਂ ਖੁਸ਼ੀਆਂ ਮਨਾ ਰਹੇ ਹੋ, ਅਦਾਲਤ ਤੋਂ ਨਿਕਲਦੇ ਹੱਸਦੇ ਹੱਸਦੇ ਨਿਕਲ ਰਹੇ ਹੋ, ਅਦਾਲਤਾਂ ਉੱਪਰਲੀਆਂ ਪਈਆਂ ਨੇ ਹਜੇ, ਉੱਪਰਲੀਆਂ ਅਦਾਲਤਾਂ 'ਚ ਅਪੀਲਾਂ ਵੀ ਹੋਣਗੀਆਂ ਤੇ ਤੁਸੀਂ ਵੀ ਇਹਨਾਂ ਕੇਸਾਂ ਦੇ ਵਿੱਚ ਜੇਲ੍ਹ ਦੀ ਜਿਹੜੀ ਫੈਕਟਰੀਆਂ 'ਚ ਲੋਕ ਕੰਮ ਕਰੋਗੇ। ਹਜੇ ਤੁਸੀਂ ਅੰਡਰ ਟਰਾਇਲ ਹੋਣੇ ਆ, ਜਦੋਂ ਸਜ਼ਾ ਹੁੰਦੀ ਤੁਹਾਨੂੰ ਪਤਾ ਕੰਮ ਕਰਨਾ ਪੈਣਾ, ਤੁਹਾਨੂੰ ਵੀ ਕੰਮ ਕਰਨਾ ਪੈਣਾ, ਤੁਹਾਨੂੰ ਵੀ ਸਜ਼ਾ ਹੋਏਗੀ, ਠੀਕ ਹੈ? ਤੁਸੀਂ ਜਿਹੜੇ ਮਾਵਾਂ ਦੇ ਪੁੱਤ ਬਿਨਾਂ ਮਤਲਬ ਤੋਂ ਉਜਾੜੇ ਆ, ਕੋਈ ਨੰਗਲ ਅੰਬੀਆਂ ਮਾਰਤਾ, ਕੋਈ ਕਿਸੇ ਨੂੰ ਮਾਰਤਾ, ਕੋਈ ਕਿਸੇ ਨੂੰ ਮਾਰਤਾ, ਕਾਹਦੇ ਲਈ? ਆਪਣੀ ਸ਼ੋਹਰਤ ਲਈ, ਆਪਣੇ ਨਾਮ ਲਈ। ਗੱਲ ਨਹੀਂ ਕੋਈ ਬਾਤ ਨਹੀਂ, ਤੁਸੀਂ ਜਿਵੇਂ ਘੀਆ ਲੋਕੀ ਕੱਟਦੇ ਤੁਸੀਂ ਬੰਦੇ ਮਾਰੀ ਜਾਂਦੇ ਹੋ। ਤੁਸੀਂ ਭੁੱਲ ਗਏ ਹੋ ਪੰਜਾਬ ਪੁਲਿਸ ਦਾ ਇਤਿਹਾਸ, ਤੁਸੀਂ ਭੁੱਲ ਗਏ ਜਾ ਕੇ ਤੁਹਾਡੇ ਸਾਰਿਆਂ ਕੋਲ ਜੇਲ੍ਹਾਂ 'ਚ ਮੈਨੂੰ ਪਤਾ ਮੋਬਾਈਲ ਵੀ ਹੈਗੇ ਆ, ਫੋਨ ਕਰ ਕਰਕੇ ਮੇਰੇ ਵਰਗੇ ਨੂੰ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਕਿਸੇ ਖੇਤ ਦੀ ਮੂਲੀ। ਸਾਡੇ ਪੰਜਾਬ ਤੋਂ ਬੜੇ ਜਾਂਬਾਜ਼ ਅਫਸਰ ਆ, ਬਹੁਤ ਜਾਂਬਾਜ਼ ਅਫਸਰ ਆ। ਨਾਲੇ ਮੇਰਾ ਹੁਣ ਸਵਾਲ ਆ, ਜਿਹੜਾ ਆਮ ਤੌਰ ਤੇ ਕਿਸੇ ਗੈਂਗਸਟਰ ਦਾ ਜਦੋਂ ਐਨਕਾਊਂਟਰ ਹੁੰਦਾ ਤਾਂ ਮਗਰਮੱਛ ਵਾਲੇ ਆਂਸੂ ਲੈ ਕੇ ਰੋਣ ਵਾਲੇ ਸਿਮਰਨਜੀਤ ਸਿੰਘ ਮਾਨ ਤੇ ਫਲਾਣੇ ਫਲਾਣੇ ਜਿਹੜੇ ਪੰਜ ਸੱਤ ਜਣੇ ਹੈਗੇ ਆ, ਕੋਈ ਹਿਊਮਨ ਰਾਈਟ ਐਕਟਿਵਿਸਟ ਆ, ਕੋਈ ਕੋਈ ਆ, ਕੋਈ ਆ, ਤੁਸੀਂ ਕਦੇ ਪੁੱਛਿਆ ਵਿੱਕੀ ਮਿੱਡੂਖੇੜਾ ਜੀ ਦੇ ਘਰੇ ਕੀ ਹਾਲ ਆ ਉਹਦੇ ਮਾਤਾ ਪਿਤਾ ਦਾ, ਤੇ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊਗੀ ਜਦੋਂ ਤਿੰਨ ਬੰਦੇ, ਤਿੰਨ ਦੁਸ਼ਟ ਪਾਪੀ ਬਰੀ ਹੋਏ ਹੋਣਗੇ? ਕਦੇ ਸੋਚਿਆ ਇਸ ਗੱਲ ਨੂੰ? ਚਲੋ, ਮੈਂ ਅਦਾਲਤ ਦੇ ਡਿਸੀਜਨ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਨਾ ਮੇਰੀ ਕੋਈ ਹੈਸੀਅਤ ਆ, ਨਾ ਕੋਈ ਕਰ ਸਕਦਾ, ਨਾ ਮੇਰੀ ਕੋਈ ਔਕਾਤ ਆ, ਨਾ ਕੋਈ ਕਰ ਸਕਦਾ, ਨਾ ਕੋਈ ਕਰੇਗਾ। ਪਰ ਮੈਂ ਇਹਨਾਂ ਪਾਪੀਆਂ ਨੂੰ ਇੰਨਾ ਜ਼ਰੂਰ ਦੱਸਣਾ ਚਾਹੁੰਦਾ ਕਿ ਜਿਹੜਾ ਬਾਈ ਮਿੱਡੂਖੇੜਾ ਜੀ ਦਾ ਕਤਲ ਕੀਤਾ ਸੀ, ਮਿੱਡੂਖੇੜਾ ਜੀ ਦੀ ਸਰੀਰ ਦਾ ਕਤਲ ਕਰ ਗਏ ਪਰ ਆਤਮਾ ਦਾ ਕਤਲ ਨਹੀਂ ਕਰ ਸਕੇ। ਵਿੱਕੀ ਸਾਡੇ ਵਿੱਚ ਵੱਸਦਾ ਆ, ਠੀਕ ਹੈ? ਸੋ ਉਹਨੂੰ ਇਨਸਾਫ ਮਿਲੇਗਾ, 1000% ਮਿਲੇਗਾ। ਇਕੱਲਾ ਮੈਂ ਨਹੀਂ ਆ, ਮੇਰੇ ਵਰਗੇ ਕਈ ਬੰਦੇ ਆ ਜਿਹੜਾ ਵਿੱਕੀ ਨੂੰ ਪਸੰਦ ਕਰਦੇ ਆ, ਵਿੱਕੀ ਨੂੰ ਫੋਲੋ ਕਰਦੇ ਆ, ਔਰ ਵਿੱਕੀ ਇੱਕ ਵਧੀਆ ਇਨਸਾਨ ਸੀ, ਠੀਕ ਹੈ? ਔਰ ਜਿਹੜੀਆਂ ਤੁਸੀਂ ਜੇਲ੍ਹਾਂ 'ਚ ਬੈਠ ਕੇ ਜਿਹੜੀਆਂ ਤੁਸੀਂ ਆ ਸਾਜ਼ਿਸ਼ਾਂ ਚੱਲਦੇ ਹੋ, ਮੈਂ ਤੁਹਾਡੇ ਖਿਲਾਫ, ਸਾਰਿਆਂ ਦੇ ਖਿਲਾਫ ਬਹੁਤ ਜਲਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਰਿਟ ਪਾਉਣ ਲੱਗਿਆ, ਕਿਉਂਕਿ ਜਿੰਨੇ ਵੀ ਤੁਸੀਂ ਆ ਗੈਂਗਸਟਰ ਹੋ, ਚਾਹੇ ਕੋਈ ਵੀ ਹੈ, ਚਾਹੇ ਬਬੀਹਾ ਗਰੁੱਪ ਹੈ, ਚਾਹੇ ਕਿਹੜਾ ਗਰੁੱਪ ਹੈ, ABC, ਜਿੰਨੇ ਵੀ ਤੁਸੀਂ ਤੁਰੇ ਫਿਰਦੇ ਹੋ, ਤੁਸੀਂ ਕਤਲ ਕੇਸਾਂ 'ਚ ਆਮ ਤੌਰ ਤੇ ਬਰੀ ਕਿਉਂ ਹੋ ਜਾਂਦੇ ਹੋ? ਤੁਸੀਂ ਗਵਾਹਾਂ ਨੂੰ ਡਰਾ ਦਿੰਦੇ ਹੋ ਜਾਂ ਮਰਵਾ ਦਿੰਦੇ ਹੋ। ਇਹਨਾਂ ਸਭ ਦੇ ਮੇਰੀ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਂ ਰਿਟ ਪਾਉਣ ਲੱਗਿਆ, ਸਾਡੇ ਐਡਵੋਕੇਟਸ ਦਾ ਪੈਨਲ ਆ, ਉਹ ਪਾਏਗਾ ਕਿ ਜਿਹੜੇ ਇਹਨਾਂ ਦੇ ਕੇਸ, ਜਿੰਨੇ ਵੀ ਇਹਨਾਂ ਦੇ ਮਰਡਰ ਕੇਸ ਨੇ, ਜਾਂ ਤਾਂ ਡੇ ਟੂ ਡੇ ਹੈਰਿੰਗ ਹੋਵੇ ਤੇ ਇੱਕ ਇਹਨਾਂ ਨੂੰ ਤਰੀਕਾਂ ਤੇ ਕਚਹਿਰੀਆਂ 'ਚ ਨਾ ਲਿਆਇਆ ਜਾਵੇ, ਇਹਨਾਂ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ੀ ਹੋਵੇ। ਕੋਈ ਜਦੋਂ ਇਹ ਆਉਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਦੇ ਕਾਫਲੇ 'ਚ ਆਉਂਦੇ ਆ, ਇੱਕ ਲੋਕਾਂ ਨੂੰ ਹਊਆ ਬਣਦਾ, ਭਈਆ ਤਾਂ ਲਾਈਫ ਹੀ ਬੜੀ ਵਧੀਆ, ਯੂਥ ਜਿਹੜਾ ਅੱਜਕੱਲ੍ਹ ਇਹਦੀ ਡੇ ਟੂ ਡੇ ਹੈਰਿੰਗ ਹੋਵੇ ਤੇ ਇਹਨਾਂ ਨੂੰ ਤੁਰੰਤ ਸਜ਼ਾ ਮਿਲੇ। ਉਹ ਮੈਂ ਤਾਂ ਕਹਿੰਦਾ ਇਹ ਜਿੰਨੇ ਵੀ ਹੈਗੇ ਆ ਗੈਂਗਸਟਰ, ਜਿਹੜੇ ਆਪਾਂ ਨੂੰ ਪਤਾ ਹੈ ਕਿ ਜੇਲ੍ਹਾਂ 'ਚ ਬੈਠ ਕੇ ਮੋਬਾਈਲ ਚਲਾਉਂਦੇ ਆ, ਇਹਨਾਂ ਨੂੰ ਚੱਕ ਕੇ ਉੱਥੇ ਭੇਜੋ ਡਿਬਰੂਗੜ੍ਹ ਜਾਂ ਡਿਬਰੂਗੜ੍ਹ ਵਰਗੀ ਜੇਲ੍ਹ 'ਚ, ਅਸਾਮ ਵਗੈਰਾ ਤੋਂ ਅੱਗੇ। ਜਿਹੜਾ ਮੋਹਾਲੀ 'ਚ ਇਹਨਾਂ ਦਾ ਰਾਣਾ ਸ਼ਬਦ ਬਦਨਾਮ ਕੀਤਾ ਹੋਇਆ। ਰਾਣੇ ਕਿੰਨੇ ਸ਼ੂਰਵੀਰ ਹੋਏ, ਮਹਾਰਾਣਾ ਪ੍ਰਤਾਪ ਕਿੰਨੇ ਸ਼ੂਰਵੀਰ ਹੋਏ ਰਾਣੇ। ਇਹ ਤੁਸੀਂ ਇਨੋਸੈਂਟ ਲੋਕਾਂ ਦੀ ਹੱਤਿਆਵਾਂ ਕਰਾਉਣ 'ਚ ਆਪਣਾ ਨਾਮ ਬਦਨਾਮ ਕਰ ਰਹੇ ਹੋ। ਸ਼ਰਮ ਆਣੀ ਚਾਹੀਦੀ ਤੁਹਾਨੂੰ ਜਲੀਲ ਬੰਦਿਆਂ ਨੂੰ। ਤੁਸੀਂ ਕਦੇ ਉਹ ਨਕੋਦਰ ਦੇ ਵਿੱਚ ਕਿਹਦੀ ਕਤਲ ਕਰਾ ਦਿੰਦੇ ਹੋ, ਕਾਹਦੇ ਵਾਸਤੇ? ਫਿਰੌਤੀਆਂ ਵਾਸਤੇ। ਉਹ ਗਨਮੈਨ ਮਾਰਤਾ ਮੁੰਡਾ ਪੰਜਾਬ ਪੁਲਿਸ ਦਾ, ਕੱਪੜੇ ਦਾ ਵਪਾਰੀ ਸੀ, ਉਹ ਮਾਰਤਾ। ਕਦੇ ਕਿਸੇ ਨੂੰ ਮਾਰ ਦਿੰਦੇ ਹੋ, ਕਦੇ ਕਿਸੇ ਨੂੰ ਮਾਰ ਦਿੰਦੇ ਹੋ। ਮੈਂ ਜਿਹਦੀ ਤੁਹਾਨੂੰ ਗੱਲ ਪਸੰਦ ਨਹੀਂ ਆਉਂਦੀ, ਤੁਸੀਂ ਮਾਰ ਦਿਓ। ਯਾਰ, ਵਿਚਾਰਾਂ ਦੀ ਲੜਾਈ ਲੜੋ। ਹੋ ਸਕਦਾ ਮੇਰੀਆਂ ਗੱਲਾਂ ਜਿਹੜਾ ਮੈਂ ਲਾਈਵ 'ਚ ਆ ਰਿਹਾ, ਕਈਆਂ ਨੂੰ ਪਸੰਦ ਨਹੀਂ ਆਣੀ, ਕਈ ਗੈਂਗਸਟਰਾਂ ਨੂੰ ਪਸੰਦ ਨਹੀਂ ਆਣੀਆਂ। ਇਹਦਾ ਮਤਲਬ ਇਹ ਥੋੜ੍ਹੀ ਮੇਰਾ ਕਤਲ ਕਰ ਦੋਗੇ। ਤੁਹਾਨੂੰ ਮੇਰੀ ਗੱਲ ਨਹੀਂ ਲੱਗੀ ਤਾਂ ਕਾਊਂਟਰ ਕਰੋ, ਉਹਦੀ ਗੱਲ ਦਾ ਜਵਾਬ ਦਿਓ, ਤੱਥਾਂ ਦੇ ਆਧਾਰ ਤੇ ਲੜੋ। ਜੇ ਫਿਰ ਵੀ ਤੁਹਾਨੂੰ ਕਿਸੇ ਦੀ ਗੱਲ ਪਸੰਦ ਨਹੀਂ, ਤੁਸੀਂ ਉਹਦੇ ਖਿਲਾਫ ਕ੍ਰਿਮੀਨਲ ਕੰਪਲੇਂਟ ਕਰਾਓ ਕਿ ਬਈ ਇਹਨੇ ਮੇਰੇ ਬਾਰੇ ਗਲਤ ਬੋਲਿਆ, ਇਹ ਨਹੀਂ ਬੋਲਣਾ ਚਾਹੀਦਾ। ਆਹ ਥੋੜ੍ਹੀ ਹੈ ਤੁਹਾਨੂੰ ਕਿਸੇ ਦੀ ਗੱਲ ਪਸੰਦ ਨਹੀਂ, ਕਤਲ ਕਰ ਦੋਗੇ। ਸੋ ਅਸੀਂ ਬਾਈ ਵਿੱਕੀ ਮਿੱਡੂਖੇੜਾ ਜੀ ਦੇ ਨਾਲ ਆ, ਉਹਨਾਂ ਦੇ ਪਰਿਵਾਰ ਦੇ ਨਾਲ ਆ। ਵਿੱਕੀ ਮਿੱਡੂਖੇੜਾ ਜੀ ਦੇ ਜਿਹੜੇ ਕਾਤਲ ਨੇ, ਉਹਨਾਂ ਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾਉਣ ਲਈ ਅਜੇਪਾਲ ਮਿੱਡੂਖੇੜਾ ਜੀ ਦਾ ਅਸੀਂ ਹਰ ਸਮੇਂ ਸਾਥ ਦੇਵਾਂਗੇ। ਆ ਸਵੇਰੇ ਸਵੇਰੇ ਮੇਰਾ ਲਾਈਵ ਆਉਣ ਦਾ ਕਾਰਨ ਇਹ ਸੀਗਾ, ਮੇਰੇ ਲਾਈਵ ਦਾ ਮੈਨੂੰ ਪਤਾ ਕੋਈ ਇੰਨਾ ਕੋਈ ਫਰਕ ਨਹੀਂ ਪੈਣ ਲੱਗਾ, ਪਰ ਇਹਨਾਂ ਦੁਸ਼ਟ ਲੋਕਾਂ ਦਾ, ਪਾਪੀਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਜੇਪਾਲ ਜੀ ਨੂੰ ਇਕੱਲਾ ਨਾ ਸਮਝਿਓ, ਅਜੇਪਾਲ ਜੀ ਨਾਲ ਬਹੁਤ ਨੇ। ਲੱਖਾਂ ਕਰੋੜਾਂ ਦੀ ਜਨਤਾ ਜਿਹੜੀ ਆ, ਜਿਹੜੇ ਵਿੱਕੀ ਮਿੱਡੂਖੇੜਾ ਨੂੰ ਪਸੰਦ ਕਰਦੇ ਸੀ, ਅਸੀਂ ਉਹਨਾਂ ਨਾਲ ਆ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।